ਮੈਂ ਤੇ ਤੇਰੇ ਨੂੰ ਆਹ ਸੀਟ ਪਾ ਦੂੰਗਾ, ਤੋੜ ਦੇਣਾ ਟਾਂਕੇ ਲਾ ਕੇ ਲੇਅਰ ਨੂੰ। ਇਹਦਾ ਬੋਰਡ ਹੀ ਬਦਲਣਾ, ਲਾ ਦਿੰਦਾ, ਇਹਦਾ ਫਿੱਟ ਕਰਤਾ ਕਰ ਦੇਣੀ ਕੁਰਬਾਨੀ।
ਕੀ ਜੀ?
ਤੂੰ ਆਹ ਫੜ ਲਿਆ।
ਬਸ ਇਕੱਠੀ ਵਾਰ ਚੱਲਾਂਗੇ।
ਚਲ ਭਾਈ ਫਿਰ 5 ਮਿੰਟ ਉਹ ਤੂੰ ਇਕੱਠੇ ਟਾਈਮ ਖਰਾਬ ਉੱਥੇ ਆ ਕੇ ਖੜਾਂਗੇ। ਆ ਮੈਂ ਕਰ ਦਿੰਦਾ ਇਕੱਠੇ ਨੂੰ, ਤੈਨੂੰ ਕੀ ਦਿੱਕਤ ਹੈ? ਨੰਬਰ ਦੋਨੇ ਹੈਗੇ ਨੇ ਆ, ਸਾਰੀ ਤਾਰਾਂ ਪੂਰੀ ਇੰਨੀ 20 20 ਗ੍ਰਾਮ ਵਾਧੂ ਆ, ਮੁੱਕਦੀ ਜ਼ਿਆਦਾ ਲਿਆਉਣ ਦੀ ਲੋੜ ਨਹੀਂ, ਜਿੰਨੀ ਵੀ ਹੋਊ। ਜਾਂ ਮਿੰਟ ਮਾਰ ਕਰਾਂ, ਮੈਂ ਇਹਦੇ ਲਾ ਦਾਂ ਚਾਰ ਟਾਂਕੇ।
ਬਸ ਉਹਨਾਂ ਨੂੰ ਦੇਖ ਕੇ ਆਉਣ ਦੀ ਕੋਈ ਲੋੜ ਨਹੀਂ।
ਕੀ ਦੇ ਕੇ ਹੁੰਦੀ?
ਪੈਸੇ ਪੂਸੇ।
ਪੈਸੇ ਮੈਂ ਦੇ ਦੇਣਾ।
ਨਾ, ਪੈਸੇ ਤਾਂ ਮਤਲਬ ਹੈਗੇ ਨੇ।
ਬਸ ਫਿਰ।
ਕਿੰਨੀ ਕਿੰਨੀ ਲਿਆਵਾਂ ਇਹ?
ਇਹ ਜੇ ਪਤਾ ਕੀ ਆ, ਆਹ ਉੱਥੇ ਜਮ੍ਹਾਂ ਕਰਾ ਦੀ।
ਠੀਕ ਹੈ।
ਜਿਹੜੇ ਉੱਪਰਲੇ ਪੈਸੇ ਬਣਨਗੇ ਉਹ ਦੇ ਬਸ।
ਠੀਕ ਹੈ ਜੀ।
ਠੀਕ ਹੈ, 20 20 ਗ੍ਰਾਮ ਵਧਾ ਲਈ, ਬਾਕੀ ਕੁਛ ਕਰਨ ਦੀ ਲੋੜ ਨਹੀਂ। 40 ਗ੍ਰਾਮ ਹੀ ਵੱਧ ਲਿਆਉਣੀ, 20 ਇਹ 20 ਇਹ। ਨੰਬਰ ਇੱਕ ਇਹਦਾ ਲੈ ਲਈ, ਇੱਕ ਇਹਦਾ, ਬਸ ਆਪੇ ਕਰ ਲੈਣਗੇ ਉਹ ਵੀ ਆਹੀ ਨੰਬਰ ਦੇਣਾ, ਆਹ ਨੰਬਰ ਦੇਣਾ।
ਠੀਕ ਹੈ।
ਜਿਹੜੀ ਜਿਹੜੀ ਪਹਿਲਾਂ ਚਾਹੀਦੀ ਆ ਉਹਦੀ ਤਾਰ ਬਾਅਦ ਚ ਚੜਾਈ।
ਕਿਵੇਂ?
ਜਿਹੜੀ ਆਪਾਂ ਨੂੰ ਪਹਿਲਾਂ ਪਹਿਲਾਂ ਲੋੜ ਪਊਗੀ, ਉਹਦੀ ਤਾਰ ਬਾਅਦ ਚ ਚੜਾਈ।
ਹਾਂ। ਆਪੇ ਦੇ ਦੇਣਗੇ ਰੀਲ ਵੀ ਉਹ।
ਉਹ ਰੀਲ ਤਾਂ ਲੈ ਜਾ ਤੂੰ, ਆਹ ਤੇ ਆਪਣੇ ਕੋਲ ਪਈ ਤੇ। ਇਹਦਾ ਵਜਨ ਕਰਕੇ ਆਪੇ ਚੜਾ
ਆਹ ਦੋਨੇ ਜਮ੍ਹਾਂ ਕਰਾਇਆ ਮੈਂ।
ਹਾਂ ਬਸ।
ਆਹ ਨੰਬਰ ਤੇ ਆਹ ਨੰਬਰ ਲਿਆ ਮੈਂ।
ਹਾਂ।
ਬਸ ਇਹ ਤੇ ਚੜਾ ਲਿਆ ਮੈਂ ਇਹ।
ਹਾਂ। ਸਹੀ ਹੋ ਸਹੀ ਹੋ। ਹਾਂਜੀ ਦੋਸਤੋ, welcome ਕਰੋ ਲਾਈਵ ਨੂੰ ਸ਼ੇਅਰ। ਕੌਣ ਕੌਣ ਜੁੜ ਗਿਆ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਪੋਰਟ ਕਰੋ ਜੀ।
ਆਪਾਂ ਚੱਲਦਾ ਕਰ ਦਿਆਂਗੇ ਬੂਫਰ। ਮੈਂ ਤੁਹਾਨੂੰ ਦਿਖਾ ਦਿੰਦਾ, ਇੱਧਰ ਪਿਆ। ਤੁਸੀਂ ਕਰੋ ਲਾਈਵ ਨੂੰ ਸ਼ੇਅਰ।
ਹਾਂਜੀ, ਲੰਚ ਪਾਣੀ ਕਰ ਲਿਆ? ਮੈਂ ਕਿਹਾ ਲੰਚ ਕਰ ਲਿਆ ਤੁਸੀਂ ਨੇ? Welcome. ਇਕੱਲੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਦੇ ਹੋ, ਬਾਕੀ ਨਹੀਂ ਕਰਦੇ, ਪਤਾ ਨਹੀਂ ਕਿਉਂ। ਆਉਂਦੇ ਬਹੁਤ ਹੈਗੇ ਸੱਜਣ। ਮਾਨਕ ਸਾਹਿਬ, ਸਤਿ ਸ੍ਰੀ ਅਕਾਲ ਜੀ, welcome. ਹਾਲ ਵਧੀਆ ਨੇ, ਫੈਮਿਲੀ ਚੜ੍ਹਦੀ ਕਲਾ ਜੀ। ਲੁਧਿਆਣਾ 19 ਨੂੰ ਵੋਟਾਂ ਜੀ। ਅੱਛਾ ਜੀ, ਇਹਦਾ ਮਤਲਬ ਤਾਂ ਫਿਰ ਰਿਜ਼ਲਟ ਹੋਰ ਹੋਣਗੇ ਕੋਈ। ਪੂਰਾ ਰਾਸ਼ਨ ਵੰਡਿਆ ਜਾ ਰਿਹਾ, ਫਿਰ ਕਮਲ ਕੌਰ ਵਾਲਾ ਕੇਸ ਤਾਂ ਹੀ ਹੋਇਆ। ਹੁਣ ਪਤਾ ਲੱਗੂਗਾ।
ਚਾਹ ਪੱਤੀ, ਖੰਡ, ਸਰ੍ਹੋਂ ਦਾ ਤੇਲ, ਦਾਲ, ਆਟਾ, ਸੂਟ, LCD, AC, Activa ਤੇ ਫੁੱਲ ਦਾਰੂ। ਅੱਛਾ ਜੀ। ਕਹਿੰਦੇ ਜੋ ਲੈਣਾ ਲੈ ਲਓ ਬਸ। ਅੱਛਾ ਜੀ। ਸਾਰਾ ਰਾਸ਼ਨ ਦਾ ਸਮਾਨ ਮਾਰਕਫੈੱਡ ਫਾਰਮ ਵਿੱਚੋਂ ਟਰੱਕ ਭਰ ਭਰ ਮੁੱਕ ਰਿਹਾ। ਅੱਛਾ ਜੀ। ਇਹ ਤਾਂ ਚੜ੍ਹਾਈ ਆ ਤੁਹਾਡੀ। ਅੱਜ ਨੈੱਟ ਕਿਉਂ ਰੁਕ ਰਿਹਾ ਹੈ? ਅੱਜ ਨੈੱਟ ਨੂੰ ਪਤਾ ਨਹੀਂ ਕੀ ਤਕਲੀਫ ਹੋ ਰਹੀ ਆ।
ਅੱਜ ਰੁਕੀ ਜਾਂਦਾ ਘੜੀ ਘੜੀ, ਪਤਾ ਨਹੀਂ ਕਿਉਂ। ਹਾਂ ਜੀ, ਕਿਹੜੇ ਕਲੱਚ ਵਾਲੀ? ਲੱਕੜ ਵਾਲੀ? ਤੜਕੇ ਹੁਣ ਮੈਂ ਇਹਦੇ ਦੋ ਇਹਦੀਆਂ ਤਿਆਰ ਕਰਨੀਆਂ ਜੱਸੀ ਵਾਲੀਆਂ। ਤੜਕੇ ਤੜਕੇ। ਹੁਣ ਤਾਂ ਇਹਦਾ ਕੰਮ ਕਰਨਾ ਜੱਸੀ ਦਾ ਮੈਂ। ਹਾਂ, ਹੁਣ ਤਾਂ ਚੱਲ ਰਿਹਾ। ਉਹ ਇਹਦੇ ਹੈਮਰਾਂ ਤਿਆਰ ਕਰਨੀਆਂ ਨੇ ਦੋ ਜੱਸੀ ਵਾਲੀਆਂ। ਹਾਂ, ਹੁਣ ਤਾਂ ਚੱਲੀ ਜਾਂਦਾ ਜੀ। ਕਮਲ ਕੌਰ ਜੋ ਭਾਬੀ ਸੀ ਉਹ ਮਰ ਗਈ। ਜੱਸੀ ਉਹਦੀ ਢੂਈ ਤੇ ਬੈਲਟਾਂ ਮਾਰਦਾ ਸੀ। ਇਹ ਉਹ ਜੱਸੀ ਨਹੀਂ ਹੈਗਾ, ਇਹ ਤਾਂ ਹੈਮਰ ਵਾਲਾ ਹੈ। ਇਹ ਹੈਮਰ ਵਾਲਾ ਜੱਸੀ ਆ। ਅੱਛਾ, ਇਹ ਜੱਸੀ ਕੌਣ ਹੈ? ਜੱਸੀ ਕਮਲ ਦਾ ਬੁਆਏਫ੍ਰੈਂਡ ਸੀ। ਓਕੇ। ਇਹ ਤਾਂ ਵਿਚਾਰਾ ਆ ਲਿਬੜਿਆ ਜਾ, ਉਰੇ ਆਊਗਾ, ਹੁਣ ਦਿਖਾਊਂ ਮੈਂ। ਇਹਦਾ ਗਰੀਸ ਨਾਲ ਲਿਬੜਿਆ ਰਹਿੰਦਾ ਹੈ, ਮੇਰੇ ਵਾਂਗੂ। ਇੱਕ ਮਿੰਟ।
ਇਹਨੂੰ ਪੁੱਛ ਲਓ ਵੀ ਕਿਤੇ ਤੂੰ ਤਾਂ ਨਹੀਂ ਸੀ ਆਊਗਾ ਹੁਣ ਲੈਣਾ ਉਹਦੀਆਂ ਹੈਲਰਾਂ ਬੰਨਣੀਆਂ ਨੇ ਮੈਂ ਦੋ। ਹੁਣ ਆਉਣ ਵਾਲਾ ਤੁਹਾਡੇ ਸਾਹਮਣੇ। ਕਿੰਨੀ ਵੱਡੀ ਹੈ? ਤਿੰਨ ਕਿੱਥੇ ਨੇ? ਆਹ ਸੀ ਦੇਖੀ ਸੋਹਣਾ ਹੈ। ਭੈਣ ਚੋਦ, ਭੈਣ ਚੋਦ ਦੇ ਜ਼ਰੂਰ।
ਫਿਰ ਅਸੀਂ ਨੇ ਦੁਕਾਨ ਖੋਲੀ, ਦੁਕਾਨ ਖੋਲ ਕੇ ਉਰੋਂ ਲੈ ਕੇ ਕਾਊਂਟਰ ਉਹ ਤੱਕ ਛਾਣ ਮਾਰਿਆ।
ਮੈਂ ਚਾਬੀ ਉੱਥੇ ਟੰਗ ਦੇਣਾ, ਕਰੇਟ ਦੀ ਚਾਬੀ ਵੀ ਉੱਥੇ ਹੁੰਦੀ ਹੈ।
ਇੱਧਰ ਬੈਂਕ ਨੂੰ ਹੜਦਾ।
ਦੇਖ ਲੈ ਜੀ ਫੜਨਾ ਦੇਖੇ ਦੇ ਸਾਲ।
ਹਾਂ, ਮਾਰੀ ਨਾ ਬਸ ਅੱਜ ਮੇਰਾ ਆਹ ਦੁਖੀ ਜਾਂਦਾ ਉਰੋਂ।
ਜੇ ਮਾਰਿਆ ਇਹ ਮੁੱਦਾ ਨਹੀਂ ਪਾ ਲਾਂਗੇ ਆ ਟਾਇਲ ਇੱਕ ਜਿੱਥੇ
ਆਹ ਗਰਮਾ ਦੇਖ ਲਾ, ਟਾਂਕਾ ਲਾ ਦਾਂਗੇ ਪੱਕਾ।
ਚੱਕ ਓਏ ਵਾਲਾ ਆਪਾਂ ਨੇ ਛੱਡਣਾ ਇਹ ਤੋਂ। ਮੈਂ ਵੀ ਜੀ ਛੱਡਦਾ।
ਇਹ ਜੀ ਤਾਂ ਮੈਂ ਕਿਹਾ ਜਿਹੜਾ ਵੋਟਾਂ ਵਾਲਾ ਮੈਟਰ ਹੈ, ਇਹ ਐਂ ਨਾ ਹੋਵੇ ਕਿਤੇ ਜਿਹੜੀ ਉਹਦੀ ਬਲੀ ਦਿੱਤੀ ਗਈ, ਬਲੀ ਨਾ ਦਿੱਤੀ ਹੋਵੇ। ਆ ਗਏ, ਆ ਗਏ, ਆ ਗਏ। ਨੈੱਟ ਬੰਦ ਹੋ ਜਾਂਦਾ ਵਿੱਚ ਵਿੱਚ ਦੀ। ਸਾਡਾ ਨੈੱਟ ਵੀ ਗਰੀਬ ਆ, ਪਤਾ ਨਹੀਂ। ਮੈਂ ਜੀਓ ਦਾ ਵੀ ਚਲਾ ਰੱਖਿਆ ਅੱਜ, ਤਾਂ ਵੀ ਨਹੀਂ ਚੱਲ ਰਿਹਾ। ਬਸ ਉਹਦੇ ਬਾਅਦ ਆਪਾਂ ਇਹਨੂੰ ਕੁਛ ਨਹੀਂ ਕਰਦੇ, ਰੈਡੀ ਆ ਤਕਰੀਬਨ।
ਟਾਂਕੇ ਲਾਉਂਦੇ।
ਫੇਸ ਆਏ ਤਾਂ ਉੱਥੋਂ ਡਾਇਰੈਕਟ ਕਰਦਾ, ਫੇਸ ਆਏ ਤਾਂ ਉੱਥੋਂ ਡਾਇਰੈਕਟ ਕਰਦਾ।